ਖਾਸ ਕਰਕੇ ਗਿਆਰਾਂ ਵਜੇ ਤੋਂ ਛੇ ਵਜੇ ਤੱਕ ਬੱਚਿਆਂ ਨੂੰ ਇੰਡੋਰ ਰੱਖੋ, ਘਰੋਂ ਬਾਹਰ ਨਾ ਕੱਢੋ। ਗੌਰਮੈਂਟ ਨੇ ਬਹੁਤ ਅੱਛਾ ਕੀਤਾ, ਛੁੱਟੀਆਂ ਦੇ ਦਿੱਤੀਆਂ ਸੀ early, that was a very good step. ਉਹਨਾਂ ਨੂੰ ਤੁਹਾਨੂੰ ਥੋੜ੍ਹਾ ਲੱਗਦਾ ਵਾਰਮ ਜ਼ਿਆਦਾ ਹੈ, ਐਕਸਟਰਾ ਨਹਿਲਾ ਦਿਓ ਇੱਕ ਵਾਰੀ, ਤਾਂ ਸਪੌਂਜ ਕਰ ਦਿਓ, ਨਹਿਲਾ ਦਿਓ, ਕਿਉਂਕਿ ਜਦੋਂ ਨਹਿਲਾਉਂਦੇ ਹਾਂ ਬ- ਪਾਣੀ ਇਵੈਪੋਰੇਟ ਹੁੰਦਾ, ਉਹ ਬਾਡੀ ਦੀ ਕੂਲਿੰਗ ਹੋ ਜਾਂਦੀ, ਉਹਦਾ ਇੱਕ ਬਹੁਤ ਸਿਗਨੀਫੀਕੈਂਟ ਇਫੈਕਟ ਹੈ। ਉਹਨਾਂ ਨੂੰ ਪ੍ਰੋਪਰ ਹਾਈਡਰੇਸ਼ਨ 'ਤੇ ਰੱਖੋ, ਮੀਨਸ ਉਹਨਾਂ 'ਚ ਪਾਣੀ ਜ਼ਿਆਦਾ ਪਿਲਾਓ ਤਾਂ ਕਿ ਪਾਣੀ ਦੀ ਕਮੀ ਨਾ ਹੋਵੇ, ਉਹਨਾਂ ਵਰਸਨ ਹੋਏਗਾ। ਜਦੋਂ ਕੋਈ ਉਲਟੀਆਂ ਟੱਟੀਆਂ ਦੀ ਸ਼ੁਰੂਆਤ ਹੁੰਦੀ ਹੈ, ਇਮੀਡੀਏਟਲੀ ਨੀਅਰ ਬਾਏ ਹਸਪੀਟਲ ਜਾਓ, ਮੈਡੀਸਿਨ ਲੈ ਲਓ, ਜਾਂ ਇਮੀਡੀਏਟ ਇਨੀਸ਼ੀਅਲ ਸਟੇਜ 'ਤੇ ਕਈ ਵਾਰੀ ਬੱਚੇ ਬਹੁਤ ਉਲਟੀਆਂ ਕਰਦੇ ਆ, ਦਵਾਈ ਵੀ ਨਹੀਂ ਹਜ਼ਮ ਕਰਦੇ, ਉਹਨਾਂ ਨੂੰ ਇੰਜੈਕਸ਼ਨ ਦੇ ਦਈਏ ਤਾਂ ਕਿ ਡਰਿਪ ਤੱਕ ਸਿਚੁਏਸ਼ਨ ਨਾ ਹੀ ਪਹੁੰਚੇ। ਸਭ ਤੋਂ ਇੰਪੋਰਟੈਂਟ ਸਟੈਪ ਹੈ ਕਿ ਆਪਣਾ ਰੂਮ ਠੰਡਾ ਰੱਖੋ, ਪਾਣੀ ਜ਼ਿਆਦਾ ਪਿਲਾਓ, ਜਿਹੜਾ ਪਾਣੀ ਸਾਫ਼ ਹੋਣਾ ਚਾਹੀਦਾ ਹੈ ਜਾਂ ਉਬਾਲ ਕੇ ਦੇ ਦਿਓ, ਕਿਉਂਕਿ ਇਹਨਾਂ ਦਿਨਾਂ 'ਚ ਇੱਕ ਕੱਟ ਫਰੂਟਸ ਨਾ ਖਾਓ, ਜਿਹੜੇ ਰੋਡ ਸਾਈਡ ਫਰੂਟ ਵੈਂਡਰਸ ਹੁੰਦੇ ਆ, ਖਾਸ ਕਰਕੇ ਵਾਟਰਮੈਲਨ, ਮੈਲਨ, ਓਵਰ ਰਾਈਪ ਫਰੂਟਸ, ਜਿਸ ਤਰ੍ਹਾਂ ਕਈ ਵਾਰੀ ਮੈਂਗੋਜ਼ ਹੁੰਦੇ ਨੇ, they are a very important source of causing diarrhoea.